ਸਤਿ ਸ੍ਰੀ ਅਕਾਲ ਮੇਰੇ ਸਾਰੇ ਕਿਸਾਨ ਵੀਰਾਂ ਨੂੰ। ਤੇ ਦੋਸਤੋ, ਅੱਜ ਆਪਾਂ ਤੁਹਾਡੇ ਲਈ ਇੱਕ ਟੌਪ ਦਾ ਨਗੀਨਾ ਲੈ ਕੇ ਆਏ ਹਾਂ ਮਿੱਤਰੋ। ਤੇ ਅੱਜ ਆਪਾਂ ਖੜ੍ਹੇ ਹਾਂ ਪਿੰਡ ਹਰਨਾਮ ਸਿੰਘ ਵਾਲੇ ਬਾਈ ਸ਼ਰਨੀ ਕੋਲੇ। ਤੇ ਦੋਸਤੋ, ਬਾਈ ਹੁਣਾਂ ਕੋਲੇ ਪਹਿਲਣ ਝੋਟੀ ਵਿਕਾਊ ਹੈ। ਤੇ ਬਾਈ ਕਹਿੰਦਾ ਕੱਲ੍ਹ ਹੀ ਸੂਈ ਹੈ ਤੇ ਚਾਰ ਦੰਦ ਝੋਟੀ ਆ ਮਿੱਤਰੋ। ਤੇ ਝੋਟੀ ਦੀ ਪਹਿਲਾਂ ਤੁਸੀਂ ਫੇਸ ਕੁਆਲਿਟੀ ਚੈੱਕ ਕਰੋ, ਪੂਰੀ ਚੰਗੀ ਹੈ। ਤੇ ਕੱਦ ਕਾਠ ਵੀ ਮਿੱਤਰੋ ਝੋਟੀ ਦਾ ਪੂਰਾ ਚੰਗਾ ਹੈ। ਤੇ ਥਣ ਲੇਵਾ ਵੀ ਤੁਸੀਂ ਚੈੱਕ ਕਰ ਸਕਦੇ ਹੋ, ਪੂਰਾ ਚੰਗਾ ਥਣ ਲੇਵਾ। ਥਣ ਚਾਰੇ ਕੱਲੇ ਕੱਲੇ ਨਿਖੜਵੇਂ ਥਣ ਹੈ, ਮੁੱਠੀ ਵਾਲੇ ਥਣ ਹੈ ਮਿੱਤਰੋ। ਪੂਰੀ ਟੌਪ ਦੀ ਸ਼ੌਕੀਨ ਝੋਟੀ ਹੈ, ਘਰੇਲੂ ਝੋਟੀ ਹੈ ਬਾਈ ਕੋਲੇ। ਤੇ ਬਾਈ ਦਾ ਰੇਟ ਵੀ ਬਹੁਤ ਵਾਜਬ ਹੈ। ਜੇ ਰੇਟ ਦੀ ਗੱਲ ਕਰੀਏ ਤਾਂ ਬਾਈ 1,45,000 ਰੁਪਇਆ ਰੇਟ ਕਰਦੇ ਆ। ਕਹਿੰਦੇ ਜੇ ਕਿਸੇ ਦੇ ਪਸੰਦ ਆਉਂਦੀ ਹੈ ਤਾਂ ਮੌਕੇ 'ਤੇ ਮਾਣ ਤਾਨ ਹੋ ਜਾਊਗਾ। ਤੇ ਜਿਹੜੇ ਵੀ ਵੀਰ ਨੇ ਲੈਣੀ ਹੋਈ ਤਾਂ ਦਿੱਤੇ ਹੋਏ ਨੰਬਰ 'ਤੇ ਸੰਪਰਕ ਕਰ ਸਕਦੇ ਹੋ। ਕਿਸੇ ਵੀ ਤਰ੍ਹਾਂ ਦੀ ਕੋਈ ਚੈਨਲ 'ਤੇ ਵੀਡੀਓ ਪਾਉਣੀ ਹੋਵੇ ਤਾਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਫ੍ਰੀ ਵੀਡੀਓ ਪਾਉਣੀ ਹੈ ਤਾਂ ਆਪਣੇ ਪੇਜ ਨੂੰ ਲਾਈਕ, ਫੋਲੋ, ਸ਼ੇਅਰ, ਕਮੈਂਟ ਕਰਿਓ ਤਾਂ ਕਿ ਆਉਣ ਵਾਲੀਆਂ ਵੀਡੀਓ ਤੁਹਾਡੇ ਤੱਕ ਪਹੁੰਚ ਸਕਣ ਜੀ। ਧੰਨਵਾਦ ਦੋਸਤੋ।